ਸੋਰਠਿ ਮਹਲਾ ਪੰਜਵਾਂ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਈਐ ਵਸਾਇਆ। ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਈਐ ਵਸਾਇਆ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ, ਰਾਗ ਸੋਰਠ ਦੇ ਵਿੱਚ ਅੰਗ 626 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਜਿਤੁ ਪਾਰਬ੍ਰਹਮੁ ਚਿਤਿ ਆਇਆ, ਸੋ ਘਰੁ ਦਈਐ ਵਸਾਇਆ। ਅਰਥਾਤ ਕਿ ਜਿਹੜੇ ਹਿਰਦੇ ਰੂਪੀ 10ਵੇਂ ਘਰ ਦੇ ਵਿੱਚ ਉਹ ਪਾਰਬ੍ਰਹਮ ਪਰਮੇਸ਼ਰ ਸਾਡੇ ਚੇਤੇ ਦੇ ਵਿੱਚ ਆਇਆ ਹੈ। ਕਹਿੰਦੇ ਸੋ ਘਰੁ ਦਈਐ ਵਸਾਇਆ, ਅਰਥਾਤ ਕਿ ਦਇਆ ਦੇ ਘਰ ਰੱਖਿਅਕ ਪਰਮੇਸ਼ਰ ਨੇ ਸਾਨੂੰ ਸਾਡੇ ਨੌਆਂ ਘਰਾਂ ਚੋਂ ਕੱਢ ਕੇ ਉਸ 10ਵੇਂ ਘਰ ਦੇ ਵਿੱਚ ਵਸਾਉਣਾ ਕੀਤਾ ਹੈ। ਕਹਿੰਦੇ ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਸੁਖ ਸਾਗਰ ਗੁਰ ਪਾਇਆ, ਅਰਥਾਤ ਕਿ ਜਦੋਂ ਅਸੀਂ ਸੁੱਖਾਂ ਦੇ ਸਮੁੰਦਰ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕੀਤਾ, ਤਾਂ ਮਹਾਰਾਜ ਕਹਿੰਦੇ ਤਾ ਸਹਸਾ ਸਗਲ ਮਿਟਾਇਆ, ਅਰਥਾਤ ਕਿ ਹਰੀ ਪਰਮੇਸ਼ਰ ਨੇ ਸਾਡੇ ਅੰਦਰ ਦਾ ਸਾਰਾ ਸਹਸਾ, ਸਾਰਾ ਡਰ, ਸਾਰਾ ਸਹਿਮ, ਸਾਰਾ ਝੋਰਾ ਜਾਂ ਤੌਖਲਾ ਮਿਟਾ ਦਿੱਤਾ। ਕਹਿੰਦੇ ਹਰਿ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਉਹ ਹਰੀ ਪਰਮੇਸ਼ਰ ਦੇ ਨਾਮ ਦੀ ਹੀ ਵਡਿਆਈ ਹੈ। ਮਹਾਰਾਜ ਕਹਿੰਦੇ ਆਠ ਪਹਿਰ ਗੁਣ ਗਾਈ, ਅਰਥਾਤ ਕਿ ਹੁਣ ਅਸੀਂ ਅੱਠੋਂ ਪਹਿਰ ਭਾਵ ਹਰ ਵਕਤ ਉਸ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ, ਉਸ ਦੀ ਗੁਰਬਾਣੀ ਨੂੰ ਗਾਉਣਾ ਕਰਦੇ ਹਾਂ। ਔਰ ਇਹ ਦਾਤ ਕਿੱਥੋਂ ਪਾਈ ਹੈ ਚੱਤੋ ਪਹਿਰ ਉਹਦੇ ਗੁਣਾਂ ਦੇ ਗਾਇਨ ਵਾਲੀ? ਕਹਿੰਦੇ ਗੁਰ ਪੂਰੇ ਤੇ ਪਾਈ, ਅਰਥਾਤ ਕਿ ਉਸ ਦੇ ਅਖੰਡ ਜਾਪ ਵਾਲੀ ਦਾਤ ਅਸੀਂ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਦਰ ਤੋਂ ਪਾਈ ਹੈ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਅੰਤਮ ਚਰਨ ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪ੍ਰਭ ਕੀ ਅਕਥ ਕਹਾਣੀ, ਜਨ ਬੋਲੈ ਅੰਮ੍ਰਿਤ ਬਾਣੀ। ਪ੍ਰਭ ਕੀ ਅਕਥ ਕਹਾਣੀ, ਉਹ ਪ੍ਰਭੂ ਪਰਮੇਸ਼ਰ ਜੀ ਦੀ, ਮਾਲਕ ਸੁਆਮੀ ਜੀ ਦੀ ਜਿਹੜੀ ਕਹਾਣੀ ਆ, ਅਕਥ ਭਾਈ ਕਥਨੀ ਤੋਂ ਬਾਹਰੀ ਹੈ। ਜਨ ਬੋਲੈ ਅੰਮ੍ਰਿਤ ਬਾਣੀ, ਤੇ ਜਿਹੜੇ ਹਰੀ ਦੇ ਜਨ ਨੇ, ਹਰੀ ਦੇ ਦਾਸ ਨੇ, ਸੇਵਕ ਨੇ, ਸਿੱਖ ਨੇ, ਚਾਕਰ ਨੇ, ਭਗਤ ਜਨ ਨੇ, ਉਹ ਪਾਤਸ਼ਾਹ ਦੀ ਅੰਮ੍ਰਿਤ ਸਰੂਪ ਬਾਣੀ ਨੂੰ ਬੋਲਣਾ ਕਰਦੇ ਹਨ, ਉਚਾਰਨਾ ਕਰਦੇ ਹਨ। ਕਹਿੰਦੇ ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ।
ਨਾਨਕ ਦਾਸ ਵਖਾਣੀ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਹਰੀ ਪਰਮੇਸ਼ਰ ਦੇ ਦਾਸਾਂ ਨੇ ਉਹ ਹਰੀ ਜੀ ਦੀ ਬਾਣੀ ਦਾ ਵਖਿਆਣ ਕਰਨਾ ਕੀਤਾ ਹੈ, ਉਚਾਰਨ ਕਰਨਾ ਕੀਤਾ ਹੈ। ਔਰ ਪਰਮੇਸ਼ਰ ਦੇ ਨਾਮ ਦੇ ਵਖਿਆਣ ਵਾਲੀ ਦਾਤ ਕਿੱਥੋਂ ਪਾਈ ਹੈ, ਜਾਣੀ ਕਿੱਥੋਂ ਹੈ? ਮਹਾਰਾਜ ਕਹਿੰਦੇ, ਗੁਰ ਪੂਰੇ ਤੇ ਜਾਣੀ, ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਦਰ ਤੋਂ ਜਾਣੀ ਹੈ ਅਸੀਂ ਉਸ ਦੀ ਅਕਥ ਕਹਾਣੀ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਗੁਰ ਦੀਆ, ਪਾਛੈ ਕੁਸਲ ਖੇਮ ਗੁਰ ਕੀਆ। ਆਗੈ ਸੁਖ ਗੁਰ ਦੀਆ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਅੱਗੋਂ ਆਉਣ ਵਾਲੇ ਜੀਵਨ ਦੇ ਵਿੱਚ, ਭਵਿੱਖ ਦੇ ਵਿੱਚ ਜਾਂ ਪਰਲੋਕ ਦੇ ਵਿੱਚ ਮਹਾਰਾਜ ਕਹਿੰਦੇ ਸੁੱਖ ਦੇਣਾ ਕੀਤਾ ਹੈ ਸਾਨੂੰ। ਕਹਿੰਦੇ ਪਾਛੈ ਕੁਸਲ ਖੇਮ ਗੁਰ ਕੀਆ, ਤੇ ਸਾਡੇ ਪਿਛਲੇ ਬੀਤ ਚੁੱਕੇ ਸਮੇਂ ਦੇ ਵਿੱਚ, ਅਤੀਤ ਦੇ ਵਿੱਚ ਵੀ ਜਾਂ ਫਿਰ ਇਸ ਲੋਕ ਦੇ ਵਿੱਚ ਵੀ ਹਰੀ ਪਰਮੇਸ਼ਰ ਜੀ ਨੇ, ਗੁਰੂ ਮਹਾਰਾਜ ਜੀ ਨੇ ਕੁਸ਼ਲਤਾ ਭਾਵ ਸੁੱਖ ਆਨੰਦ ਵਰਤਾ ਦਿੱਤਾ। ਕਹਿੰਦੇ ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ। ਸਰਬ ਨਿਧਾਨ ਸੁਖ ਪਾਇਆ, ਅਰਥਾਤ ਕਿ ਸਾਰੇ ਸੁੱਖਾਂ ਦਾ ਨਿਧਾਨ ਭਾਵ ਖਜ਼ਾਨਾ ਹਰੀ ਪਰਮੇਸ਼ਰ ਜਾਂ ਉਸ ਦੇ ਨਾਮ ਨੂੰ ਪਾਉਣਾ ਕੀਤਾ ਹੈ। ਗੁਰ ਆਪਣਾ ਹਿਰਦੈ ਧਿਆਇਆ, ਤੇ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਹਿਰਦੇ ਦੇ ਵਿੱਚ ਧਿਆਉਣਾ ਕੀਤਾ ਹੈ। ਕਹਿੰਦੇ ਆਪਣੇ ਸਤਿਗੁਰ ਕੀ ਵਡਿਆਈ, ਮਨ ਇੱਛੇ ਫਲ ਪਾਈ। ਆਪਣੇ ਸਤਿਗੁਰ ਕੀ ਵਡਿਆਈ, ਅਰਥਾਤ ਕਿ ਹੁਣ ਅਸੀਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਵਡਿਆਈ ਕਰਨੀ ਕਰਦੇ ਹਾਂ। ਔਰ ਸਤਿਗੁਰੂ ਪਾਤਸ਼ਾਹ ਦੀ ਵਡਿਆਈ ਕਰਕੇ ਮਹਾਰਾਜ ਕਹਿੰਦੇ ਮਨ ਇੱਛੇ ਫਲ ਪਾਈ, ਮਨ ਇੱਛਤ ਫਲਾਂ ਨੂੰ ਪਾਉਣਾ ਕਰਦੇ ਹਾਂ। ਕਹਿੰਦੇ ਸੰਤਹੁ ਦਿਨ ਦਿਨ ਚੜ੍ਹੈ ਸਵਾਈ। ਰਹਾਉ। ਅਰਥਾਤ ਕਿ ਹੇ ਸੰਤ ਜਨੋ, ਸਤਿਗੁਰੂ ਪਾਤਸ਼ਾਹ ਜੀਆਂ ਦੀ ਵਡਿਆਈ ਤੋਂ ਉਪਰੰਤ ਹੋਣੇ ਵਾਲੀ ਕਿਰਪਾ ਦਿਨੋਂ ਦਿਨ ਦੂਣ ਸਵਾਈ ਹੁੰਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੀਅ ਜੰਤ ਸਭ ਭਏ ਦਇਆਲਾ, ਪ੍ਰਭ ਆਪਣੇ ਕਰ ਦੀਨੇ। ਸਹਜ ਸੁਭਾਏ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ।
ਜੀਅ ਜੰਤ ਸਭ ਭਏ ਦਇਆਲਾ, ਅਰਥਾਤ ਕਿ ਸਾਰੇ ਜੀਆ ਜੰਤ ਹੀ ਹੁਣ ਸਾਡੇ ਪ੍ਰਤੀ ਸੁਹਿਰਦ ਹੋ ਗਏ। ਪ੍ਰਭ ਅਪਨੇ ਕਰ ਦੀਨੇ, ਤੇ ਸਾਡੇ ਪ੍ਰਭੂ ਪਰਮੇਸ਼ਰ ਜੀ ਨੇ ਸਾਰੇ ਜਗਤ ਦੇ ਜੀਵ ਸਾਡੇ ਆਪਣੇ ਹੀ, ਸਾਡੇ ਸੱਜਣ ਹੀ ਕਰ ਦਿੱਤੇ। ਕਹਿੰਦੇ ਸਹਿਜ ਸੁਭਾਏ ਮਿਲੇ ਗੋਪਾਲਾ, ਤੇ ਸਹਿਜ ਸੁਭਾਅ ਹੀ ਸੁਤੇ ਸਿੱਧੀ ਜਾਂ ਸਹਿਜ ਪ੍ਰੇਮ ਦੇ ਸਦਕਾ ਸ੍ਰਿਸ਼ਟੀ ਨੂੰ ਪਾਲਣ ਵਾਲੇ ਗੋਪਾਲ ਜੀ ਮਿਲੇ। ਨਾਨਕ ਸਾਚ ਪਤੀਨੇ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਅਸੀਂ ਸੱਚ ਦੇ ਸਦਕਾ ਪਤੀਜ ਗਏ, ਸਾਡੀ ਤਸੱਲੀ ਹੋ ਗਈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗੁਰ ਕਾ ਸਬਦ ਰਖਵਾਰੇ, ਚਉਕੀ ਚਉਗਿਰਦ ਹਮਾਰੇ। ਗੁਰ ਕਾ ਸਬਦ ਰਖਵਾਰੇ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦਾ ਸ਼ਬਦ ਸਾਡਾ ਰਖਵਾਲਾ ਬਣਿਆ ਹੈ। ਚੌਕੀ ਚੌਗਿਰਦ ਹਮਾਰੇ, ਤੇ ਸਾਡੇ ਚੌਗਿਰਦ ਅਰਥਾਤ ਚਾਰ ਚੁਫੇਰੇ ਗੁਰੂ ਮਹਾਰਾਜ ਜੀਆਂ ਦੀ ਸ਼ਬਦ ਰੂਪ ਚੌਕੀ ਅਰਥਾਤ ਚਾਰ ਸਿਪਾਹੀਆਂ ਦੀ ਚੌਂਕੜੀ ਮਾਨੋ ਸਥਾਪਿਤ ਹੋਈ ਹੈ। ਕਹਿੰਦੇ ਰਾਮ ਨਾਮ ਮਨ ਲਾਗਾ, ਜਮ ਲੱਜਾਏ ਕਰ ਭਾਗਾ। ਰਾਮ ਨਾਮ ਮਨ ਲਾਗਾ, ਹੁਣ ਰਾਮ ਜੀ ਦੇ ਨਾਮ ਦੇ ਨਾਲ ਸਾਡਾ ਮਨ ਲੱਗ ਗਿਆ ਹੈ, ਸਾਡੀ ਸੁਰਤੀ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੁੜੀ ਹੈ। ਔਰ ਮਹਾਰਾਜ ਕਹਿੰਦੇ ਇਸ ਦੇ ਫਲਸਰੂਪ ਜਮ ਲੱਜਾਏ ਕਰ ਭਾਗਾ, ਜਿਹੜਾ ਜਮ ਹੈ ਮਹਾਰਾਜ ਕਹਿੰਦੇ ਉਹ ਲੱਜਿਆਵਾਨ ਹੋ ਕੇ, ਸ਼ਰਮਸਾਰ ਹੋ ਕੇ ਭੱਜ ਗਿਆ। ਕਹਿੰਦੇ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਬਿਧਾਤਾ। ਰਹਾਉ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਅਰਥਾਤ ਕਿ ਹੇ ਪ੍ਰਭੂ ਪਰਮੇਸ਼ਰ ਜੀ, ਮਾਲਕ ਸੁਆਮੀ ਜੀ, ਮਹਾਰਾਜ ਕਹਿੰਦੇ ਤੂੰ ਸਾਨੂੰ ਸੁੱਖਾਂ ਦੀ ਦਾਤ ਕਰਨੇ ਵਾਲਾ ਹੈ। ਕਹਿੰਦੇ ਬੰਧਨ ਕਾਟ ਕਰੇ ਮਨ ਨਿਰਮਲ, ਤੇ ਸਤਿਗੁਰੂ ਪਾਤਸ਼ਾਹ ਪ੍ਰਭੂ ਪਰਮੇਸ਼ਰ ਸਾਡੇ ਸਾਰੇ ਐਬਾਂ, ਔਗੁਣਾਂ ਜਾਂ ਵਿਕਾਰਾਂ ਰੂਪੀ ਬੰਧਨਾਂ ਨੂੰ ਕੱਟ ਕੇ ਸਾਡੇ ਮਨ ਨੂੰ ਨਿਰਮਲ ਕਰ ਦਿੰਦੇ ਨੇ, ਮੈਲ ਤੋਂ ਰਹਿਤ ਪਾਕ ਪਵਿੱਤਰ ਕਰ ਦਿੰਦੇ ਹਨ। ਪੂਰਨ ਪੁਰਖ ਵਿਧਾਤਾ, ਅਰਥਾਤ ਕਿ ਵਿਧਾਤਾ ਸ੍ਰਿਸ਼ਟੀ ਦੇ ਵਿਧਾਨਾਂ ਨੂੰ ਰਚਣੇ ਵਾਲਾ, ਪ੍ਰਕਿਰਤੀ ਦੇ ਨੇਮਾਂ ਨੂੰ ਘੜਨੇ ਵਾਲਾ ਪੂਰਨ ਪੁਰਖ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਨਾਨਕ ਪ੍ਰਭ ਅਬਿਨਾਸੀ, ਤਾ ਕੀ ਸੇਵ ਨ ਬਿਰਥੀ ਜਾਸੀ। ਨਾਨਕ ਪ੍ਰਭ ਅਬਿਨਾਸੀ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹ ਪ੍ਰਭੂ ਪਰਮੇਸ਼ਰ, ਉਹ ਮਾਲਕ ਸੁਆਮੀ ਜੀ ਅਬਿਨਾਸੀ ਹੈ, ਨਾਸ਼ ਤੋਂ ਰਹਿਤ ਹੈ। ਤਾ ਕੀ ਸੇਵ ਨ ਬਿਰਥੀ ਜਾਸੀ, ਤੇ ਉਸ ਪ੍ਰਭੂ ਪਰਮੇਸ਼ਰ ਜੀ ਦੀ, ਮਾਲਕ ਸੁਆਮੀ ਜੀ ਦੀ ਸੇਵਾ ਵਿਅਰਥ ਨਹੀਂ ਜਾਂਦੀ, ਉਸ ਦੀ ਸੇਵਾ ਅਜਾਈਂ ਨਹੀਂ ਜਾਂਦੀ, ਉਹਦੀ ਘਾਲਣਾ ਵਿਅਰਥ ਨਹੀਂ ਜਾਂਦੀ। ਕਹਿੰਦੇ, ਅਨੰਦ ਕਰਹਿ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਅਨੰਦ ਕਰਹਿ ਤੇਰੇ ਦਾਸਾ, ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ, ਤੁਹਾਡੇ ਸੇਵਕ, ਤੁਹਾਡੇ ਚਾਕਰ ਆਨੰਦ ਭੋਗਣਾ ਕਰਦੇ ਹਾਂ। ਜਪ ਪੂਰਨ ਹੋਈ ਆਸਾ, ਤੇ ਤੁਹਾਡੇ ਨਾਮ ਨੂੰ ਜਪ ਕੇ, ਗੁਰਬਾਣੀ ਨੂੰ ਜਪ ਕੇ ਸਾਡੀਆਂ ਆਸਾਂ ਪੂਰਨ ਹੋਈਆਂ ਹਨ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗੁਰ ਅਪਨੇ ਬਲਿਹਾਰੀ, ਜਿਨ ਪੂਰਨ ਪੈਜ ਸਵਾਰੀ। ਗੁਰ ਅਪਨੇ ਬਲਿਹਾਰੀ, ਅਸੀਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਲਿਹਾਰ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ? ਮਹਾਰਾਜ ਕਹਿੰਦੇ, ਜਿਨ ਪੂਰਨ ਪੈਜ ਸਵਾਰੀ, ਅਰਥਾਤ ਕਿ ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੀ ਪੂਰੀ ਇੱਜ਼ਤ ਪੱਤ ਰੱਖਣੀ ਕੀਤੀ ਹੈ। ਕਹਿੰਦੇ, ਮਨ ਚਿੰਦਿਆ ਫਲ ਪਾਇਆ, ਪ੍ਰਭ ਆਪਣਾ ਸਦਾ ਧਿਆਇਆ। ਮਨ ਚਿੰਦਿਆ ਫਲ ਪਾਇਆ, ਅਰਥਾਤ ਕਿ ਅਸੀਂ ਮਨ ਇੱਛਤ ਫਲ ਪਾਉਣਾ ਕੀਤਾ ਹੈ। ਪ੍ਰਭ ਆਪਣਾ ਸਦਾ ਧਿਆਇਆ, ਆਪਣੇ ਪ੍ਰਭੂ ਪਰਮੇਸ਼ਰ ਜੀ ਨੂੰ, ਮਾਲਕ ਸੁਆਮੀ ਜੀ ਨੂੰ ਅਸੀਂ ਸਦਾ ਹੀ ਧਿਆਉਣਾ ਕੀਤਾ ਹੈ। ਕਹਿੰਦੇ, ਸੰਤੋ ਤਿਸ ਬਿਨ ਅਵਰ ਨਾ ਕੋਈ, ਕਰਨ ਕਾਰਨ ਪ੍ਰਭ ਸੋਈ। ਰਹਾਉ। ਸੰਤੋ ਤਿਸ ਬਿਨ ਅਵਰ ਨਾ ਕੋਈ, ਅਰਥਾਤ ਕਿ ਸੰਤ ਜਨੋ, ਹੇ ਗੁਰਮੁਖੋ, ਗੁਰੂ ਪਿਆਰਿਓ, ਭਗਤ ਜਨੋ, ਉਸ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਗੈਰ ਸਾਡਾ ਹੋਰ ਕੋਈ ਵੀ ਨਹੀਂ। ਕਹਿੰਦੇ, ਕਰਨ ਕਾਰਨ ਪ੍ਰਭ ਸੋਈ, ਅਰਥਾਤ ਕਿ ਜਗਤ ਨੂੰ ਪੈਦਾ ਕਰਨੇ ਵਾਲਾ, ਕਾਰਨ ਨੂੰ ਕਰਨ ਵਾਲਾ, ਜਾਂ ਫਿਰ ਕਰਨ ਵਾਲਾ ਵੀ ਤੇ ਕਾਰਨ ਬਣਾਉਣ ਵਾਲਾ ਵੀ, ਵਿਧਾਂ ਬਣਾਉਣ ਵਾਲਾ ਵੀ ਉਹ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਆਪ ਹੀ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਪ੍ਰਭ ਆਪਣੇ ਵਰ ਦੀਨੇ, ਸਗਲ ਜੀਅ ਵਸ ਕੀਨੇ।
ਪ੍ਰਭ ਅਪਨੇ ਵਰ ਦੀਨੇ, ਸਾਡੇ ਆਪਣੇ ਪ੍ਰਭੂ ਜੀ ਨੇ, ਮਾਲਕ ਸੁਆਮੀ ਜੀ ਨੇ ਸਾਨੂੰ ਵਰ ਦੇਣੇ ਕੀਤੇ ਹਨ, ਸਾਨੂੰ ਆਸੀਸਾਂ ਦੇਣੀਆਂ ਕੀਤੀਆਂ ਹਨ। ਕਹਿੰਦੇ ਸਗਲ ਜੀਅ ਵਸ ਕੀਨੇ, ਤੇ ਸਾਰੇ ਜਹਾਨ ਦੇ ਜੀਵ ਪਾਤਸ਼ਾਹ ਜੀ ਨੇ ਸਾਡੇ ਵਸ ਦੇ ਵਿੱਚ, ਕਾਬੂ ਦੇ ਵਿੱਚ ਕਰ ਦਿੱਤੇ। ਕਹਿੰਦੇ ਜਨ ਨਾਨਕ ਨਾਮ ਧਿਆਇਆ, ਤਾ ਸਗਲੇ ਦੂਖ ਮਿਟਾਇਆ। ਜਨ ਨਾਨਕ ਨਾਮ ਧਿਆਇਆ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨਾਂ ਨੇ, ਤੁਹਾਡੇ ਦਾਸਾਂ ਨੇ, ਸੇਵਕਾਂ ਨੇ ਤੁਹਾਡੇ ਨਾਮ ਨੂੰ ਧਿਆਉਣਾ ਕੀਤਾ ਹੈ। ਤਾਂ ਹੀ ਮਹਾਰਾਜ ਕਹਿੰਦੇ ਤਾ ਸਗਲੇ ਦੂਖ ਮਿਟਾਇਆ, ਤਾਂ ਹੀ ਸਾਡੇ ਸਾਰੇ ਦੁੱਖ ਮਿਟ ਗਏ ਹਨ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਤਾਪ ਗਵਾਇਆ ਗੁਰ ਪੂਰੇ, ਵਾਜੇ ਅਨਹਦ ਤੂਰੇ। ਤਾਪ ਗਵਾਇਆ ਗੁਰ ਪੂਰੇ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਤਾਪ ਗਵਾਉਣਾ ਕੀਤਾ ਹੈ। ਔਰ ਸਾਡੇ ਅੰਦਰ ਅੰਤਸ਼ਕਰਨ ਦੇ ਵਿੱਚ ਮਹਾਰਾਜ ਕਹਿੰਦੇ ਵਾਜੇ ਅਨਹਦ ਤੂਰੇ, ਅਨਹਦ ਨਾਦ ਵੱਜੇ ਹਨ, ਅਨਹਦ ਵਾਜੇ ਵੱਜੇ ਹਨ। ਕਹਿੰਦੇ ਸਰਬ ਕਲਿਆਣ ਪ੍ਰਭ ਕੀਨੇ, ਕਰ ਕਿਰਪਾ ਆਪ ਦੀਨੇ। ਸਰਬ ਕਲਿਆਣ ਪ੍ਰਭ ਕੀਨੇ, ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਸਾਰੇ ਸੁਖ ਆਨੰਦ ਵਰਤਾ ਦਿੱਤੇ, ਸਾਰੀਆਂ ਖਲਾਸੀਆਂ ਕਰ ਦਿੱਤੀਆਂ। ਕਰ ਕਿਰਪਾ ਆਪ ਦੀਨੇ, ਤੇ ਕਿਰਪਾ ਕਰਕੇ ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ਾਂ ਸਾਡੇ ਤੇ ਆਪ ਹੀ ਕੀਤੀਆਂ ਹਨ, ਇਹ ਕਿਰਪਾ ਆਪ ਹੀ ਕੀਤੀ ਹੈ। ਕਹਿੰਦੇ ਬੇਦਨ ਸਤਿਗੁਰ ਆਪ ਗਵਾਈ, ਸਿੱਖ ਸੰਤ ਸਭ ਸਰਸੇ ਹੋਏ, ਹਰ ਹਰ ਨਾਮ ਧਿਆਈ। ਰਹਾਉ। ਬੇਦਨ ਸਤਿਗੁਰ ਆਪ ਗਵਾਈ, ਤੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਆਪ ਹੀ ਪੀੜਾ ਗਵਾਉਣੀ ਕੀਤੀ ਹੈ, ਬੇਦਨ ਗਵਾਉਣੀ ਕੀਤੀ ਹੈ। ਤੇ ਸਾਰੇ ਸਿੱਖ ਸੇਵਕ ਔਰ ਸੰਤ ਜਨ ਰਸ ਭਰਪੂਰ ਹੋ ਗਏ, ਨਾਮ ਰਸ ਦੇ ਨਾਲ ਸਰਸ਼ਾਰ ਹੋ ਗਏ। ਕਹਿੰਦੇ ਹਰ ਹਰ ਨਾਮ ਧਿਆਈ, ਤੇ ਸਾਰਿਆਂ ਨੇ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੋ ਮੰਗਹਿ ਸੋ ਲੇਵੈ, ਪ੍ਰਭ ਆਪਣਿਆਂ ਸੰਤਾਂ ਦੇਵੈ।
ਜੋ ਮੰਗਹਿ ਸੋ ਲੇਵੈ। ਮਹਾਰਾਜ ਕਹਿੰਦੇ, ਗੁਰਮੁਖ ਗੁਰੂ ਪਿਆਰੇ ਜੋ ਵੀ ਹਰੀ ਪਰਮੇਸ਼ਰ ਦੇ ਦਰ ਤੋਂ ਮੰਗਦੇ ਨੇ, ਗੁਰੂ ਮਹਾਰਾਜ ਜੀਆਂ ਦੇ ਦਰ ਤੋਂ ਮੰਗਦੇ ਨੇ, ਸੋ ਹੀ ਲੈਣਾ ਕਰਦੇ ਹਨ। ਪ੍ਰਭ ਆਪਣਿਆਂ ਸੰਤਾਂ ਦੇਵਹਿ, ਤੇ ਉਹ ਪ੍ਰਭੂ ਪਰਮੇਸ਼ਰ ਆਪਣੇ ਸੰਤ ਜਨਾਂ ਨੂੰ ਦਿੰਦਾ ਹੈ। ਕਹਿੰਦੇ, ਹਰ ਗੋਬਿੰਦ ਪ੍ਰਭ ਰਾਖਿਆ, ਜਨ ਨਾਨਕ ਸਾਚ ਸੁਭਾਖਿਆ। ਹਰ ਗੋਬਿੰਦ ਪ੍ਰਭ ਰਾਖਿਆ, ਅਰਥਾਤ ਕਿ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੀ ਬਾਲਕ ਰੂਪ ਦੇ ਵਿੱਚ ਪ੍ਰਭੂ ਪਰਮੇਸ਼ਰ ਜੀ ਨੇ ਚੇਚਕ ਵਗੈਰਾ ਤੋਂ ਔਰ ਹੋਰ ਵਿਪਤਾਵਾਂ ਤੋਂ ਰੱਖਿਆ ਕਰਨੀ ਕੀਤੀ। ਕਹਿੰਦੇ, ਜਨ ਨਾਨਕ ਸਾਚ ਸੁਭਾਖਿਆ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ, ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਤੁਹਾਡੇ ਸੇਵਕ ਨੇ ਸਾਚ ਸੁਭਾਖਿਆ, ਸੱਚ ਦਾ ਉਚਾਰਨ ਕਰਨਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੁ ਨ ਆਵੈ। ਸੋਈ ਕਰਾਏ ਜੋ ਤੁਧ ਭਾਵੈ, ਅਰਥਾਤ ਕਿ ਹਰੀ ਪਰਮੇਸ਼ਰ ਜੀ, ਸਾਡੇ ਕੋਲ ਉਹੀ ਕਰਮ ਕਰਵਾਉਣੇ ਕਰੋ ਜੋ ਤੁਹਾਨੂੰ ਭਾਉਂਦੇ ਹਨ, ਜਾਂ ਉਹੀ ਕਰਮ ਕਰਵਾਉਂਦੇ ਹੋ ਜੋ ਤੁਹਾਨੂੰ ਭਾਉਂਦੇ ਹਨ। ਕਹਿੰਦੇ, ਮੋਹਿ ਸਿਆਣਪ ਕਛੁ ਨ ਆਵੈ, ਅਰਥਾਤ ਕਿ ਸਾਨੂੰ ਹੋਰ ਕੋਈ ਵੀ ਸਿਆਣਪ ਆਉਂਦੀ ਨਹੀਂ, ਕੋਈ ਵੀ ਚਤੁਰਾਈ ਆਉਂਦੀ ਨਹੀਂ। ਕਹਿੰਦੇ, ਹਮ ਬਾਰਿਕ ਤਉ ਸਰਣਾਈ, ਪ੍ਰਭ ਆਪੇ ਪੈਜ ਰਖਾਈ। ਹਮ ਬਾਰਿਕ ਤਉ ਸਰਣਾਈ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਬਾਲਕ, ਤੁਹਾਡੇ ਬੱਚੇ, ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਪ੍ਰਭ ਆਪੇ ਪੈਜ ਰਖਾਈ, ਤੇ ਪ੍ਰਭੂ ਪਰਮੇਸ਼ਰ ਨੇ ਆਪ ਹੀ ਸਾਡੀ ਇੱਜ਼ਤ ਪੱਤ, ਲਾਜ ਪੱਤ ਰੱਖਣੀ ਕੀਤੀ ਹੈ। ਕਹਿੰਦੇ, ਮੇਰਾ ਮਾਤ ਪਿਤਾ ਹਰਿ ਰਾਇਆ, ਕਰ ਕਿਰਪਾ ਪ੍ਰਤਿਪਾਲਣ ਲਾਗਾ, ਕਰੀ ਤੇਰਾ ਕਰਾਇਆ। ਰਹਾਉ। ਮੇਰਾ ਮਾਤ ਪਿਤਾ ਹਰਿ ਰਾਇਆ। ਮਹਾਰਾਜ ਕਹਿੰਦੇ, ਉਹ ਹਰੀ ਰਾਜਾ, ਹਰੀ ਪਰਮੇਸ਼ਰ ਸਾਡੀ ਮਾਤਾ ਵੀ ਹੈ, ਸਾਡਾ ਪਿਤਾ ਵੀ ਹੈ। ਕਰ ਕਿਰਪਾ ਪ੍ਰਤਿਪਾਲਣ ਲਾਗਾ, ਤੇ ਉਹ ਹਰੀ ਪਰਮੇਸ਼ਰ ਸਾਡੇ ਤੇ ਕਿਰਪਾ ਕਰਕੇ ਸਾਡੀ ਪ੍ਰਤਿਪਾਲਣਾ ਕਰਨ ਲੱਗਾ ਹੈ, ਸਾਡੀ ਪਰਵਰਿਸ਼ ਕਰਨ ਲੱਗਾ ਹੈ। ਔਰ ਕਰੀ ਤੇਰਾ ਕਰਾਇਆ, ਅਸੀਂ ਤੇਰਾ ਕਰਵਾਇਆ ਹੀ ਕਰਦੇ ਹਾਂ ਪਾਤਸ਼ਾਹ ਜੀ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜੀਅ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਜੀਅ ਜੰਤ ਤੇਰੇ ਧਾਰੇ, ਅਰਥਾਤ ਕਿ ਸਥੂਲ ਜੀਵ ਤੇ ਸੂਖਮ ਜੰਤ ਆਦਿ ਸਾਰੇ ਤੇਰੇ ਹੀ ਧਾਰਨ ਕੀਤੇ ਹੋਏ ਹਨ, ਤੇਰੇ ਹੀ ਆਸਰੇ ਹਨ। ਪ੍ਰਭ ਡੋਰੀ ਹਾਥ ਤੁਮਾਰੇ, ਅਰਥਾਤ ਕਿ ਹੇ ਪ੍ਰਭੂ ਪਰਮੇਸ਼ਰ ਜੀ, ਮਾਲਕ ਸੁਆਮੀ ਜੀ, ਸਾਡੀ ਪ੍ਰਾਣਾਂ ਰੂਪ ਡੋਰੀ ਤੇਰੇ ਹੱਥ ਦੇ ਵਿੱਚ ਹੀ ਹੈ। ਕਹਿੰਦੇ, ਜੇ ਕਰਾਵੈ ਸੋ ਕਰਣਾ, ਨਾਨਕ ਦਾਸ ਤੇਰੀ ਸਰਣਾ। ਜੇ ਕਰਾਵੈ ਸੋ ਕਰਣਾ, ਹਰੀ ਪਰਮੇਸ਼ਰ ਜੀ, ਜੋ ਵੀ ਤੁਸੀਂ ਸਾਡੇ ਕੋਲੋਂ ਕਰਵਾਉਂਦੇ ਹੋ, ਅਸੀਂ ਸੋ ਹੀ ਕਰਨਾ ਹੈ। ਕਹਿੰਦੇ, ਨਾਨਕ ਦਾਸ ਤੇਰੀ ਸਰਣਾ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਕਹਿੰਦੇ, ਜੀਅ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜੇ ਕਰਾਵੈ ਸੋ ਕਰਣਾ, ਨਾਨਕ ਦਾਸ ਤੇਰੀ ਸਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।